ਪ੍ਰਮੋਦ ਸਵਾਮੀ ਪ੍ਰਮੋਦ ਮਾਰਗੀ ਮੀਡੀਆ ਵਰਕਰ ਜੀ ਮੀਡੀਆ ਦੇ ਵਿੱਚ ਕੰਮ ਕਰਦੇ ਜੀ ਸਭ ਤੋਂ ਪਹਿਲਾਂ ਤੁਸੀਂ ਕੀ ਵੇਖਿਆ ਕਿ ਕੀ ਤੁਹਾਡੇ ਨਾਲ ਵਾਪਰਿਆ ਸਰ ਜਦੋਂ ਧੁਮਾਕੇ ਦੀ ਆਵਾਜ਼ ਆਈ ਆ ਤੇ ਮਿਸੂਸ ਹੋਇਆ ਕਿ ਮੇਜਠੇ ਦੇ ਵਿੱਚ ਕੁਝ ਇਹੋ ਜਿਹਾ ਵਾਪਰਿਆ ਜੋ ਕਿ ਨਹੀਂ ਹੋਣਾ ਚਾਹੀਦਾ ਹੈਗਾ ਹਾਂਜੀ ਮੈਂ ਇੱਥੋਂ ਤਕੜੀਵਾਂ ਅੱਧਾ ਕਿਲੋਮੀਟਰ ਓਨਾ ਕਿਲੋਮੀਟਰ ਘਾੜਿਆ ਮੇਰਾ ਤੇ ਮੈਂ ਉਦੋਂ ਬਾਅਦ ਨਿਕਲ ਕੇ ਆਇਆ ਤੇ ਮੇਜਠੇ ਥਾਣੇ ਦੇ ਵਿੱਚ ਆ ਕੇ ਜਦੋਂ ਪਤਾ ਕੀਤਾ ਜਾਣਕਾਰੀ ਲੈਣੀ ਚਾਹੀਏ ਤੇ ਉਹਨਾਂ ਨੇ ਮੇਰਾ ਫੋਨ ਵੀ ਖੋਲਿਆ ਜਨ ਪੁਲਿਸ ਮੁਲਾਜ਼ਮ ਨੇ ਤੇ ਉਹਦੇ ਵਿੱਚ ਇਹਨਾਂ ਦੇ ਕੰਟਰੋਵਰਸ਼ੀਅਲ ਬਿਆਨ ਸੀਗੇ ਕਦੀ ਉਹ ਕਹ ਰਹੇ ਕਿ ਸਿਲੰਡਰ ਬਲਾਸਟ ਹੋਇਆ ਕਦੀ ਕਹ ਰਹੇ ਟਾਇਰ ਬਲਾਸਟ ਹੋਇਆ ਤੇ ਮੈਂ ਆਲਮੋਸਟ ਉਹਦੀ ਰਿਕਾਰਡਿੰਗ ਵੀ ਕੀਤੀ ਸੀਗੀ ਤੇ ਉਹਨਾਂ ਦੇ ਮੁਲਾਜ਼ਮ ਵੱਲੋਂ ਮੇਰਾ ਫੋਨ ਖੋ ਕੇ ਤੇ ਉਹ ਵੀਡੀਓ ਵੀ ਡਿਲੀਟ ਕਰ ਦਿੱਤੀ ਗਈ ਹੈ ਨਹੀਂ ਅੰਦਰ ਤੇ ਜਾਣਦਾ ਤੇ ਕਿਸੇ ਨੂੰ ਅਜੇ ਤੱਕ ਮੈਂ مین ਗੇਟ ਤੱਕ ਸੀਗੇ ਜੀ ਕੀ ਲੱਗਦਾ ਸੀਗਾ ਜੀ ਮੋਟਰਸਾਈਕਲ ਦੇ ਟਾਇਰ ਦਾ ਬਲਾਸਟ ਦੀ ਆਵਾਜ਼ ਹੋ ਸਕਦੀ ਹੈ ਇਹ ਤੇ ਦੇਖੋ ਮੋਟਰਸਾਈਕਲ ਦੀ ਬਲਾਸਟ ਇੰਨੀ ਨਹੀਂ ਹੋ ਸਕਦੀ ਹਾਂ ਟਰੱਕ ਦਾ ਕਹਿ ਸਕਦੇ ਹਾਂ ਅਸੀਂ ਮੰਨ ਵੀ ਸਕਦੇ ਹਾਂ ਕਿ ਟਰੱਕ ਦਾ ਬਲਾਸਟ ਇੰਨੀ ਦੂਰ ਤੱਕ ਜਾ ਸਕਦਾ ਹੈ ਐਜੇ ਪੱਤਰਕਾਰ ਹੁੰਦੇ ਨਾ ਤੇ ਸਾਨੂੰ ਇੰਨੀ ਵੀ ਤਾਂ ਸਮਝ ਆ ਗਈ ਆ ਐਜੇ ਪੱਤਰਕਾਰ ਹੋਣਾਂ ਤੇ ਕੀ ਮਹਿਸੂਸ ਕਰ ਰਹੇ ਜੀ ਇਸ ਵੇਲੇ ਕਿ ਕੀ ਛਪਾਇਆ ਜਾ ਰਿਹਾ ਕੋਈ ਚੀਜ਼ ਕਿ ਜਾਂ ਕੁਝ ਹੈ ਕੁਛ ਹੈ ਸਰ ਇਹ ਤੁਹਾਨੂੰ ਵੀ ਪਤਾ ਹੈ ਇਹ ਤੁਹਾਨੂੰ ਵੀ ਪਤਾ ਹੈ ਸਾਰਿਆਂ ਨੂੰ ਪਤਾ ਹੈ ਕਿ ਅਗਰ ਇਹੋ ਜੀ ਕੋਈ ਗੱਲ ਨਹੀਂ ਹੁੰਦੀ ਤਾਂ ਸਿਕਿਉਰਿਟੀ ਦਾ ਹਵਾਲਾ ਦੇ ਕੇ ਖਾਸ ਕਰਕੇ ਪੱਤਰਕਾਰਾਂ ਨੂੰ ਅੰਦਰ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ ਹੀਗਾ ਜਿਹੜੇ ਪਹਿਲਾਂ ਬੰਦ ਹੁੰਦੇ ਸੀ ਸਰ ਅਹੀਂ ਮੁਝੇ ਠੱਦਰ ਰਹਿਣ ਵਾਲੇ ਰਾਤ 12 ਵਜੇ ਵੀ ਆਏ ਹਨ ਤਾਂ ਸਾਡਾ ਗੇਟ ਅਹੀਂ ਕਦੀ ਨਹੀਂ ਬੰਦ ਵੇਖਿਆ ਇਹ ਦੇਖੋ ਮੌਕੇ ਤੇ ਜਾ ਕੇ ਪਤਾ ਲੱਗੇਗਾ ਜੋ ਕੀ ਹੁਣ ਇਸ ਟਾਈਮ ਬੰਦ ਜਿਵੇਂ ਜਿਵੇਂ ਬੋਲਿਆ ਜਾ ਰਿਹਾ ਕਿ ਕੋਈ ਅੰਦਰ ਜ਼ਖਮੀ ਵੀ ਹੋਏ ਨੇ ਡੀਐਸਪੀ ਸਾਬਦ ਅਬਾਉਰ ਕੋਈ ਠੀਕ ਚਲੋ ਮੈਂ ਇੱਕ ਵਾਰ ਦੱਸੂ ਕਿ ਇੱਕ ਵਾਰ ਹੋਰ ਵੀ ਮੀਡੀਆ ਦੇ ਸਾਥੀ ਪਹੁੰਚੇ ਨੇ ਜੰਦਰਾ ਤਾਇਰ ਦਾ ਪਟਾਕਾ ਵਿਆਹੀ ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ ਆਪਣਾ న్యూਸ ਚਲਾਤੀ ਕਿਸੇ ਨੇ ਤੇ ਕੋਈ ਇਹੋ ਜੀ ਗੱਲ ਨਹੀਂ ਹੈ ਲੇਕਿਨ ਸਰ ਕੁਝ ਮੀਡੀਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ ਕਹਿੰਦੇ ਵੀਡੀਓ ਡਿਲੀਟ ਕੀਤੀ ਜਾਂ ਗਈ ਇਹਨੇ ਕਿਸੇ ਕਿਸੇ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆਗਾ ਕਿਸੇ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਕੀ ਨਾ ਕੋਈ ਇਹੋ ਜੀ ਗੱਲ ਹੋਈ ਦੋਵਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ ਕੋਈ ਇਹੋ ਜੀ ਗੱਲ ਨਹੀਂ ਹੈ ਮੋਟਰਸਾਈਕਲ ਦੀ ਟਾਇਰ ਕਿੱਥੇ ਹੈ ਮੋਟਰਸਾਈਕਲ ਕਿੱਥੇ ਹੈ ਮੋਟਰਸਾਈਕਲ ਆਪਣਾ ਜਿਹੜਾ ਮਲਾਜਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ ਜਿਵੇਂ ਅੱਜਕੱਲ ਮਲਾਜਮਾਂ ਨੇ ਪੰਪ ਰ ਅਸੀਂ ਬਜੂਰ ਸੀ ਕਹਿੰਦੇ ਗੈਸ ਦੀ ਬੜੀ ਸਮੈਲ ਆ ਰਹੀ ਸੀ ਕਿ ਸਿਲੰਡਰ ਤੇ ਗੈਸ ਦੀ ਬੜੀ ਸਮੈਲ ਹੈ ਕੀ ਕਾਰਨ ਸੀ ਸਿਲੰਡਰ ਤਾਂ ਅੱਜਕੱਲ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲਾ ਛੱਡ ਜਾਂਦਾ ਤੇ ਕਿਸੇ ਸਿਲੰਡਰ ਦੀ ਉਹ ਸਵੈਲ ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜੇ ਨੂੰ ਅੰਦਰ ਮੁਲਾਜ਼ਮ ਇਹਦੇ ਮੈਨੂੰ ਪੁੱਛੂਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਆਪਣਾ ਕਿੰਨੇ ਹਵਾ ਭਰੀ ਕਿਉਂ ਪੰਪ ਲੈ ਜਾਂਦਾ

ਬਾਈਕ ਹੀ ਉਹ ਗਾਇਬ ਹੈ ਦੇਸਪੂ ਸਾਹਿਬ ਦੇਸਪੂ ਸਾਹਿਬ ਇਹ ਬੋਲਦੇ ਕਿ ਬਾਈਕ ਕਹਾ ਗਾਇਬ ਹੋ ਗਈ ਉਹ ਅਗਰ ਬਾਈਕ ਵਿੱਚ ਬਲਾ ਉਹ ਯਾਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ ਬੈਗ ਕਿੱਥੇ ਗਵਾਹ ਨਹੀਂ ਬੈਗ ਜਿਹੜੀ ਬਾਈਕ ਦੇ ਬੈਗ ਲੈ ਗਿਆ ਹੈ ਕਿਵੇਂ ਬਾਈਕ ਨਾ ਬਾਈਕ ਜਾਂ ਥਾਣਾ ਸਾਡਾ ਸਕਿਉਰਟੀ ਪਰਪਜ ਹੈ ਤਾਂ ਉਹਨੂੰ ਗੇਟ ਤੇ ਉੱਥੇ ਖੜ ਕੇ ਨੂਜ ਦਿੱਤੀ ਕੋਈ ਗੱਲ ਥੋੜਾ ਹੈਗੀ ਕਿ ਗੇਟ ਤੇ ਸਾਡਾ ਪਰਪਜ ਹੈ ਬੰਦ ਕਰਨਾ ਸਾਡਾ ਸਕਿਉਰਟੀ ਹੈ ਟੀਐਸਪੀ ਸਾਹਿਬ ਆਪ ਤੂੰ মিডিਆ ਕੋ ਅੰਦਰ ਕਿਉਂ ਹੀ ਅਲਾਉ ਕਰ ਰਹਾ ਹੈ ਅਗਰ ਬਾਈਕ ਮੀਡੀਆ ਵੇਖੋ ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਤੁਹਾਨੂੰ ਤਾਂ ਬਾਈਕ ਵੀ ਦਿਖਾ ਦੇ ਆ ਕੋਈ ਅਸਰਾ ਵੀ ਕਰ ਲਿਓ ਫੋਰਸ ਤੇ ਅੱਛਾ ਖਿੜਕੀ ਦੇ ਸ਼ੀਸ਼ੇ ਜੋ ਲੱਗੇ ਉਹ ਟੁੱਟ ਗਏ ਉਹ ਕਿਵੇਂ ਯਾਰ ਸ਼ੀਸ਼ਾ ਕੋਈ ਟੁੱਟਿਆ ਹੀ ਨਹੀਂ ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ ਸ਼ੀਸ਼ਾ ਟੁੱਟੇ ਤੁਹਾਡੇ ਕਹਿਣ ਮੁਤਾਬਕ ਥੋੜਾ ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ ਪਰ ਮੌਕਾ ਮੌਕਾ ਦਿਖਾ ਦਿਓ ਮੌਕਾ ਦਿਖਾ ਦਿਓ